ਹਾਂਜੀ ਦੋਸਤੋ, ਅੱਜ ਮੈਂ ਪਹੁੰਚਿਆ ਹਾਂ ਪਿੰਡ ਚਨਾਰਥਲ ਕਲਾਂ, ਜੋ ਕਿ ਇਹ ਪਿੰਡ ਕਾਫੀ ਵੱਡਾ ਪਿੰਡ ਆ, ਚਨਾਰਥਲ ਕਲਾਂ ਪਿੰਡ ਆ ਇਹ। ਤੇ ਤੁਸੀਂ ਵੇਖ ਸਕਦੇ ਹੋ, ਇਸ ਜਗ੍ਹਾ ਤੇ ਭਾਖੜਾ ਨਹਿਰ ਦੀ ਕਾਫੀ ਵੱਡੀ ਝਾਲ ਪੈਂਦੀ ਆ, ਪਰ ਹੁਣ ਇਸ ਸਮੇਂ ਨਾ ਕਾਫੀ ਜਲ ਸਤਰ ਘਟਾਇਆ ਗਿਆ ਏ। ਦੇਖਦੇ ਹਾਂ ਕਿ ਇਸ ਦਾ ਕੰਮ ਕਿੰਨੇ ਟਾਈਮ ਤੱਕ ਹੋਵੇਗਾ, ਪ੍ਰਸ਼ਾਸਨ ਇਸ ਤੇ ਕਦੋਂ ਕਾਰਵਾਈ ਦੇ ਵਿੱਚ ਲਿਆਵੇਗਾ ਇਸ ਕੰਮ ਨੂੰ। ਤੇ ਪਿੰਡ ਵਾਲੇ ਤਾਂ ਕਹਿ ਰਹੇ ਨੇ ਵੀ ਇਸ ਦਾ ਕੰਮ ਸਟਾਰਟ ਹੋਣੇ ਵਾਲਾ ਏ, ਵੀ ਇਸ ਕਰਕੇ ਪਾਣੀ ਘਟਾਇਆ ਗਿਆ। ਦੇਖਦੇ ਹਾਂ ਕਿ ਪਾਣੀ ਕਿਉਂ ਘਟਾਇਆ ਗਿਆ ਇਹ। ਵੀ ਅੱਗੇ ਆਪਾਂ ਆਹ ਦਿਖਾ ਦਿਓ ਜੀ ਇੱਧਰ ਨਿਸ਼ਾਨੀ, ਜਿਹੜੀਆਂ ਨਿਸ਼ਾਨੀਆਂ ਨੇ, ਕਾਫੀ ਉੱਪਰ ਤੱਕ ਪਾਣੀ ਪਹੁੰਚਦਾ ਏ। ਤੇ ਅੱਗੇ ਪਾੜ ਪੈ ਚੁੱਕਿਆ ਏ 100 ਫੁੱਟ ਦੇ ਕਰੀਬ ਆ, ਵੱਡਾ ਪਾੜ ਪੈ ਚੁੱਕਿਆ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਹਾਂਜੀ ਦਰਸ਼ਕ ਭਰਾਵੋ, ਤੁਸੀਂ ਵੇਖ ਸਕਦੇ ਹੋ ਜਿਹੜਾ ਪਾੜ ਆ ਕਾਫੀ ਵੱਡਾ ਪੈ ਚੁੱਕਿਆ ਏ। ਜਿਹੜਾ ਜਲ ਸਤਰ ਆ ਨਾ ਕਾਫੀ ਹੇਠਾਂ ਆਇਆ ਵਾ ਇਸ ਸਮੇਂ, ਪਾਣੀ ਦਾ ਜਿਹੜਾ ਦਬਾਅ ਇਸ ਸਮੇਂ ਬਹੁਤ ਘਟਾ ਦਿੱਤਾ ਗਿਆ ਏ। ਜਦੋਂ ਪਾਣੀ ਪੂਰੀ ਤਰ੍ਹਾਂ ਚੜ੍ਹਿਆ ਹੁੰਦਾ ਏ, ਪੂਰੀ ਝੱਲ ਵੱਜਦੀ ਆ, ਛੱਲ ਵੱਜਦੀ ਆ, ਤਾਂ ਕਾਫੀ ਉੱਪਰ ਤੱਕ ਪਹੁੰਚਦਾ ਏ, ਜਿੱਥੇ ਤੱਕ ਨਿਸ਼ਾਨ ਦੇਖ ਸਕਦੇ ਹੋ ਤੁਸੀਂ ਆਲੇ ਦੁਆਲੇ ਨਹਿਰ ਦੇ। ਤੇ ਇਸ ਸਮੇਂ ਹੁਣ 25-30 ਫੁੱਟ ਲੈਵਲ ਘਟਾ ਦਿੱਤਾ ਗਿਆ ਏ ਪਾਣੀ ਦਾ, ਤੇ ਛੱਲ ਵੀ ਕਾਫੀ ਹੁਣ ਘਟੀ ਹੋਈ ਆ। ਉਸ ਸਮੇਂ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਇਸ ਜਗ੍ਹਾ ਤੇ ਨਾ ਮਧਾਣੀ ਚੱਲਦੀ ਹੋਵੇ ਪਾਣੀ ਦੇ ਵਿੱਚ, ਇੰਨੀਆਂ ਛੱਲਾਂ ਵੱਜਦੀਆਂ ਨੇ ਇਸ ਜਗ੍ਹਾ ਤੇ। ਤੇ ਆਪਾਂ ਆਹ ਦਿਖਾਓ ਜੀ, ਪਾੜ ਤੋਂ ਦੋਹੇ ਪਾਸੇ ਪਿਆ ਵਾ ਆਹਮਣੋ ਸਾਹਮਣੇ। ਆਹ ਪਾੜ ਜ਼ੂਮ ਕਰਕੇ ਦਿਖਾ ਦਿਓ, ਨੇੜੇ ਕਰਕੇ ਦਿਖਾ ਦਿਓ ਦੂਸਰਾ ਵੀ, ਜਿਹੜਾ ਕਿ ਦੋਹੇ ਪਾੜ ਪੈ ਚੁੱਕੇ ਨੇ 100-100 ਫੁੱਟ ਦੇ ਕਰੀਬ ਆ। ਜਿਹੜੀ ਕਿ ਇਹ ਨਹਿਰ ਪਿੰਡ ਚਨਾਰਥਲ ਕਲਾਂ ਦੇ ਲਈ ਤਾਂ ਖਤਰੇ ਦੀ ਘੰਟੀ ਬਣੀ ਹੋਈ ਆ ਤੇ ਹੋਰ ਪਿੰਡਾਂ ਦੇ ਲਈ ਵੀ ਖਤਰੇ ਦੀ ਘੰਟੀ ਬਣ ਚੁੱਕੀ ਹੈ। ਕਹਿ ਸਕਦੇ ਆ ਇਹ 20-25 ਕਿਲੋਮੀਟਰ ਦੀ ਰੇਂਜ ਵਿੱਚ ਕਈ ਪਿੰਡਾਂ ਨੂੰ ਲਪੇਟ ਵਿੱਚ ਲਿਆ ਸਕਦੀ ਹੈ। ਜੇ ਟੁੱਟ ਜਾਵੇ ਤਾਂ ਕਾਫੀ ਪਿੰਡਾਂ ਦੀ ਬਰਬਾਦੀ ਹੋ ਚੁੱਕਦੀ ਕਰੇਗੀ, ਜਿਵੇਂ ਕਿ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਇਸ ਦੇ ਨਾਲ, ਜੇਕਰ ਇਹ ਨਹਿਰ ਟੁੱਟ ਜਾਵੇ ਤਾਂ। ਤੁਸੀਂ ਦੇਖ ਹੀ ਸਕਦੇ ਹੋ, ਆਪਾਂ ਜ਼ੂਮ ਕਰਕੇ ਦਿਖਾ ਦਿਓ ਨੇੜੇ ਤੋਂ ਹੀ ਬਿਲਕੁਲ, ਕਿੱਡਾ ਬੜਾ ਪਾੜ ਪੈ ਚੁੱਕਿਆ ਏ। ਪਾੜ ਜਿਹੜਾ 100 ਫੁੱਟ ਦੇ ਕਰੀਬ ਤਾਂ ਹੈਗਾ ਹੀ ਆ, ਤੇ ਲੰਬਾਈ ਚੌੜਾਈ ਵੀ ਕਾਫੀ ਜ਼ਿਆਦਾ ਏ ਉਸਦੀ ਪਾੜ ਦੀ ਨਾ ਕਾਫੀ ਜ਼ਿਆਦਾ ਲੰਬਾਈ ਚੌੜਾਈ ਆ। ਜਦੋਂ ਮਾੜਾ ਮੋਟਾ ਕੰਮ ਕੀਤਾ ਜਾਂਦਾ ਤਾਂ ਇਸ ਦੇ ਅੱਗੇ ਥੈਲੇ ਰੱਖੇ ਜਾਂਦੇ ਨੇ, ਪਰ ਥੈਲੇ ਨਾਕਾਮਯਾਬ ਹੁੰਦੇ ਨੇ, ਥੋੜ੍ਹੇ ਸਮੇਂ ਦੇ ਲਈ ਉਹ ਟਿਕਦੇ ਨੇ, ਪਰ ਜਦੋਂ ਪਾਣੀ ਦੀ ਛੱਲ ਪੈਂਦੀ ਹੈ ਨਾ, ਉਹ ਵੀ ਹਿੱਲ ਜਾਂਦੇ ਨੇ, ਕਿਉਂਕਿ ਇਸ ਦਾ ਜਿਹੜਾ ਕੰਮ ਆ ਨਾ ਕਾਫੀ ਟਾਈਮ ਤੋਂ ਰੁਕਿਆ ਹੋਇਆ ਏ। ਵੀ ਇਹ ਨਹਿਰ ਨੂੰ ਚੱਲਦੀ ਨੂੰ ਕਾਫੀ ਸਾਲ ਹੋ ਚੁੱਕੇ ਨੇ ਤੇ ਹੁਣ ਤੱਕ ਇਸ ਦਾ ਕੰਮ ਨਹੀਂ ਹੋਇਆ, ਮੁਰੰਮਤ ਨਹੀਂ ਹੋਈ ਹੈਗੀ। ਜਿਹੜੀ ਇਹ ਨਹਿਰ ਆ, ਇਹ ਨੰਗਲ, ਵਾਇਆ ਨੰਗਲ ਤੋਂ ਹੋ ਕੇ ਰਾਜਸਥਾਨ ਤੱਕ ਪਹੁੰਚਦੀ ਆ। ਤੇ ਇੱਥੇ ਬਾਈ ਆ ਦਿਖਾ ਦਿਓ ਮਾੜਾ ਜਿਹਾ ਅੱਗੇ ਕਰਕੇ ਜੀ।
ਹਾਂਜੀ ਹਾਂ, ਇਹ ਬਾਈ ਦੇਖੋ ਰੱਸੀਆਂ ਛੱਡ ਰਹੇ ਨੇ ਇਸ ਜਗ੍ਹਾ ਤੇ, ਪਤਾ ਨਹੀਂ ਕੀ ਫੜਦੇ ਨੇ, ਪਤਾ ਨਹੀਂ ਮੱਛੀਆਂ ਜਾਂ, ਹਾਂਜੀ, ਅੱਛਾ, ਮੱਛੀਆਂ ਫੜਦੇ ਨੇ। ਹੈਂ, ਕੋਈ ਇਹਨਾਂ ਦੇ ਹੱਥ ਲੱਗੀ ਹੈ ਜਾਂ ਕਿ ਨਹੀਂ?
ਹਾਂਜੀ, ਹਾਂਜੀ, ਫੜੀਆਂ ਨੇ।
ਅੱਛਾ, ਹਾਂਜੀ, ਇੱਧਰ ਦਿਖਾਓ ਵੀਰ ਨੂੰ। ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਨੇ?
ਬਸ ਠੀਕ ਠਾਕ, ਤੁਸੀਂ ਦੱਸੋ ਜੀ।
ਬਹੁਤ ਵਧੀਆ ਜੀ।
ਹਾਂਜੀ।
ਇਹ ਜਿਹੜੀ ਨਹਿਰ ਆ, ਇਸ ਦਾ ਤੁਹਾਨੂੰ ਖਤਰਾ ਲੱਗਦਾ ਪਿੰਡ ਦੇ ਲਈ?
ਹਾਂਜੀ। ਹਾਂਜੀ, ਹਾਂਜੀ, ਬਹੁਤ ਖਤਰਾ ਜੀ, ਸਾਨੂੰ ਬਹੁਤ ਖਤਰਾ, ਸਾਨੂੰ ਰਾਤ ਨੂੰ ਨੀਂਦ ਮਸਾਂ ਆਉਂਦੀ, ਟੈਨਸ਼ਨ 'ਚ ਰਹਿੰਦੇ ਅਸੀਂ ਜੀ।
ਅੱਛਾ ਜੀ।
ਹਾਂਜੀ, ਹਾਂਜੀ, ਬਹੁਤ ਪਿੰਡਾਂ ਦਾ ਨੁਕਸਾਨ ਹੋਊਗਾ ਜੀ ਇਹਦਾ ਤਾਂ ਜੀ। ਜਾਣੀ ਕਿ ਪ੍ਰਸ਼ਾਸਨ ਕੱਲ੍ਹ ਆਏ ਸੀਗੇ। ਅੱਛਾ ਜੀ। ਹੁਣ ਕੋਸ਼ਿਸ਼ ਆ ਜੀ ਕਰਨਗੇ ਜੀ, ਹੁਣ ਸਮਾਰਨਗੇ ਜੀ, ਭਰੋਸਾ ਦੇ ਗਏ ਨੇ, ਕਹਿੰਦੇ ਸਮਾਰਾਂਗੇ ਜੀ, ਵੀ ਮੁਰੰਮਤ ਕਰਾਂਗੇ।
ਪ੍ਰਸ਼ਾਸਨ ਕਿੰਨੇ ਟਾਈਮ ਦਾ ਤੁਹਾਨੂੰ ਲੱਗਦਾ ਵੀ ਲਾਰਿਆਂ ਵਿੱਚ ਲਾ ਰਿਹਾ ਜਾਂ ਕੰਮ ਹੋਵੇਗਾ ਇਸ ਦਾ?
ਨਹੀਂ ਜੀ ਨਹੀਂ, ਲਾਰੇ ਨਹੀਂ ਜੀ, ਹੁਣ ਤਾਂ ਭਰੋਸਾ ਹੀ ਹੈ ਜੀ, ਤਕਰੀਬਨ ਹੋਊਗਾ ਜੀ ਕੰਮ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਹੁਣ ਪਾਣੀ ਦਾ ਜਲ ਸਤਰ ਕਾਫੀ ਘਟਾ ਦਿੱਤਾ ਗਿਆ ਨਾ।
ਹਾਂਜੀ, ਹਾਂਜੀ।
ਲੱਗਦਾ ਇਦਾਂ ਹੀ ਹੈ ਵੀ ਜਿਵੇਂ ਕਿ ਇਸ ਦਾ ਕੰਮ ਹੋਵੇਗਾ, ਪਰ ਹਾਲੇ ਵੀ ਪਾਣੀ ਬਹੁਤ ਜ਼ਿਆਦਾ ਤੇਜ਼ ਆ ਹਾਲੇ ਨਾ।
ਹਾਂਜੀ, ਹਾਂਜੀ, ਥੋੜ੍ਹਾ ਜਿਹਾ ਕੱਲ੍ਹ ਨਾਲੋਂ ਤੇਜ਼ ਹੋ ਗਿਆ ਜੀ, ਕੱਲ੍ਹ ਥੋੜ੍ਹਾ ਸਲੋ ਸੀਗਾ, ਅੱਜ ਤੇਜ਼ ਹੋ ਗਿਆ ਜੀ।
ਕੋਈ ਹੋਰ ਕੋਈ ਪਰੇਸ਼ਾਨੀ ਨਾ ਆ ਗਈ ਹੋਵੇ ਨਾ ਵੀ ਜਿਸ ਕਰਕੇ ਪਾਣੀ ਰੋਕਿਆ ਗਿਆ ਹੋਵੇ ਜਾਂ ਬਾਅਦ ਚੋਂ ਵਧਾ ਦੇਣਾ, ਇਹ ਵੀ ਨਹੀਂ ਕੋਈ ਪਤਾ ਹੈ ਨਾ।
ਹਾਂਜੀ, ਹਾਂਜੀ, ਇਹ ਤਾਂ ਜੀ ਹੁਣ ਡਿਪਾਰਟਮੈਂਟ ਵਾਲਿਆਂ ਨੂੰ ਪਤਾ ਹੋ ਸਕਦਾ ਜੀ।
ਹਾਂਜੀ ਹਾਂ, ਜਿਹੜੇ ਨਹਿਰ ਮਹਿਕਮਾ, ਹਾਂਜੀ, ਉਸ ਨੂੰ ਪਤਾ ਹੋ ਸਕਦਾ, ਪਰ ਜੇਕਰ ਦੇਖਿਆ ਜਾਵੇ ਨਾ, ਇਸ ਜਗ੍ਹਾ ਤੇ ਪ੍ਰਸ਼ਾਸਨ ਆ ਕੇ ਗੌਰ ਕਰੇ, ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਿਭਾਵੇ ਇਸ ਜਗ੍ਹਾ ਤੇ ਆ ਕੇ, ਨਹੀਂ ਤਾਂ ਇਹ ਆਹ ਦਿਖਾਓ ਜੀ ਇੱਧਰ, ਇਹ ਜਿਹੜਾ ਪਾੜ ਆ ਨਾ, ਇਹ ਕਾਫੀ ਵੱਡਾ ਨੁਕਸਾਨ ਬਣ ਚੁੱਕੇਗਾ। ਫਿਰ ਜੇਕਰ ਇੱਕ ਵਾਰੀ ਪਾਣੀ ਟੁੱਟ ਗਿਆ, ਫਿਰ ਰੋਕਣਾ ਬਹੁਤ ਔਖਾ, ਮੁਸ਼ਕਲ ਹੋ ਜਾਵੇਗਾ, ਹੈ ਨਾ ਜੀ?
ਹਾਂਜੀ, ਹਾਂਜੀ, ਆਹ ਲਵੇ ਸਕੂਲ ਵੀ ਲੱਗਦਾ, ਸਕੂਲ ਦਾ ਜ਼ਿਆਦਾ ਬੱਚੇ ਪੜ੍ਹਦੇ ਨੇ, ਕਿੰਨੇ?
ਹਾਂਜੀ, ਫਿਰ ਤਾਂ ਇਹਨਾਂ ਨੇ ਰੁਕਣਾ ਨਹੀਂ ਹੈਗਾ ਜੀ ਪਾਣੀ ਨੇ, ਜਿਹੜਾ ਪਾਣੀ ਦਾ ਵਹਾਅ ਇਹ ਬਹੁਤ ਤੇਜ਼ ਆ।
400-500 ਬੱਚਾ।
ਇਹ ਥੋੜ੍ਹਾ ਮੋਟਾ ਪਾਣੀ ਥੋੜ੍ਹੀ ਹੈ ਜੀ, ਇਹ ਤਾਂ ਕਈ ਪਿੰਡਾਂ ਨੂੰ ਚੱਕ ਲੂਗਾ ਨਾਲ ਦੀ ਨਾਲ। ਇਹ ਸਕੂਲ ਨਹੀਂ, ਇਸ ਦੇ ਅੱਗੇ ਕੁਛ ਨਹੀਂ ਹੈਗਾ ਸਕੂਲ।
ਹਾਂਜੀ।
ਇਹ ਤਾਂ ਫਿਰ ਕਈ ਪਿੰਡਾਂ ਦੀ ਲਪੇਟ ਵਿੱਚ ਆਊਗਾ, ਜਿਵੇਂ ਕਿ ਆਪਣਾ ਕਹਿ ਦਈਏ ਇੱਧਰ ਪਿੰਡ ਜਿਵੇਂ ਨੇੜੇ ਤੇੜੇ ਆਪਣੇ ਰੁੜਕੀ ਹੋ ਗਿਆ, ਮੁੱਲੇਪੁਰ ਹੋ ਗਿਆ, ਜਖਵਾਲੀ ਹੋ ਗਿਆ, ਇਸ ਦੀ ਜਿਹੜੇ ਲਪੇਟ ਵਿੱਚ ਪਿੰਡ ਆਉਣਗੇ, ਚੱਕੀ ਜਾਊਗਾ ਕੰਮ ਨੂੰ ਫਿਰ ਤਾਂ, ਹੈ ਨਾ?
ਹਾਂਜੀ, ਹਾਂਜੀ।
ਫਿਰ ਇੱਕੋ ਲਖਤ ਦਾ ਇਸ ਦਾ ਪਾਣੀ ਵੀ ਨਹੀਂ ਰੋਕ ਸਕਦੀ, ਹੈ ਨਾ?
ਹਾਂਜੀ।
ਕੋਈ ਵੀ ਨਾ ਨੱਕਾ ਲੱਗਦਾ ਕਹਿੰਦੇ, ਜਿਹੜਾ ਇਸ ਦਾ ਡੋਲਾ ਨਾ, ਇਹ ਡੋਲਾ ਵੇਖ ਸਕਦੇ ਹੋ, ਜਿਵੇਂ ਆਪਾਂ ਵੱਟ ਕਹਿ ਸਕਦੇ ਹਾਂ, ਜਿਹੜੀ ਡੋਲਾ, ਇਹ ਵੀ ਟੁੱਟ ਚੁੱਕਿਆ ਹੈ ਉੱਪਰ ਤੱਕ ਆ। ਹਾਂਜੀ, ਤੁਸੀਂ ਦਿਖਾਓ ਜੀ ਇਹ ਕੈਮਰੇ ਵਿੱਚ ਆਪਣੇ 'ਚ ਨਾ, ਆਹ ਦੇਖੋ ਜੀ, ਉੱਪਰੋਂ ਜਿਹੜਾ ਡੋਲਾ ਹੁੰਦਾ ਏ, ਇਹ ਵੀ ਟੁੱਟ ਚੁੱਕਿਆ ਹੈ, ਉਸ ਤੱਕ ਪਹੁੰਚ ਚੁੱਕਿਆ ਹੈ ਪਾੜ। ਹਾਂਜੀ, ਅੱਗੇ ਦਿਖਾ ਦਿਓ ਜੀ ਇੱਥੇ, ਹੈ ਨਾ, ਕਿੱਥੇ ਕੁ, ਆਹ ਦੇਖੋ ਜੀ, ਹਾਂ, ਆਹ ਦੇਖੋ ਜੀ, ਕਿੱਡਾ ਬੜਾ ਪੈ ਚੁੱਕਿਆ ਪਾੜ, 100 ਫੁੱਟ ਦੇ ਕਰੀਬ ਪੈ ਚੁੱਕਿਆ ਇਹ ਪਾੜ ਜੀ। ਇਹ ਜਿਹੜੀ ਉੱਪਰ ਤੱਕ, ਉੱਪਰ ਇਸ ਦੇ ਕਿਨਾਰੀ ਹੈ ਨਾ, ਸੜਕ ਆ, ਜਿਸ ਨੂੰ ਆਪਾਂ ਡੋਲਾ ਕਹਿੰਦੇ ਆ, ਉਹ ਵੀ ਇਸ ਦਾ ਟੁੱਟ ਚੁੱਕਿਆ ਏ। ਪਰ ਇਹ ਜਿਹੜਾ ਹੁਣ ਪਾਣੀ ਦਾ ਜਲ ਸਤਰ ਥੋੜ੍ਹਾ ਘਟਾ ਦਿੱਤਾ ਗਿਆ ਏ, ਨਹੀਂ ਜਿਹੜੀ ਤੁਸੀਂ ਇਹ ਘੱਟੋ ਘੱਟ ਇਹ ਪੌੜੀਆਂ ਦੇਖ ਸਕਦੇ ਹੋ ਨਾ, ਪੌੜੀਆਂ ਦੇ ਉੱਪਰ ਨੂੰ ਝਾਲ ਹੋ ਕੇ ਲੰਘਦੀ ਆ। ਜਿਸ ਜਗ੍ਹਾ ਤੇ ਉਹ ਥੈਲੇ ਪਏ ਨੇ, ਥੈਲਿਆਂ ਦੇ ਉੱਪਰ ਨੂੰ ਹੋ ਕੇ ਪਾਣੀ ਛੱਲਾਂ ਮਾਰਦਾ ਏ। ਤੇ ਦੇਖ ਸਕਦੇ ਹੋ ਕਿੰਨੀ ਮਿੱਟੀ ਰੇਤਾ ਇਸ ਦੇ ਵਿੱਚ ਖੁਰ ਗਿਆ ਏ। ਇਹ ਜਿਹੜਾ ਪਾੜ ਆ ਤਕਰੀਬਨ ਕਾਫੀ ਪੈ ਚੁੱਕਿਆ ਏ। ਆਹ ਦਿਖਾਓ ਜੀ, ਹਾਂ, ਤੇ ਇਸ ਦੇ ਤਰਫ, ਦੂਸਰੀ ਤਰਫ ਵੀ ਦਿਖਾਉਂਦੇ ਆਪਾਂ ਘੁਮਾ ਕੇ ਕੈਮਰਾ। ਇੱਧਰ ਆਓ ਜੀ, ਲਿਆਓ। ਹਾਂ, ਆਹ ਵੀ ਦੇਖੋ ਜੀ, ਕਾਫੀ ਵੱਡਾ ਇਸ ਤਰਫ ਵੀ ਪਾੜ ਪੈ ਚੁੱਕਾ, ਉੱਪਰ ਨੂੰ ਦਿਖਾਓ ਜੀ ਇਹ। ਤੇ ਇਹ ਜਿਹੜੀ ਤੁਸੀਂ ਕੰਧ ਵੇਖ ਸਕਦੇ ਹੋ, ਇਹ ਕੰਧ ਵੀ ਟੁੱਟ ਚੁੱਕੀ ਸੀਗੀ, ਇੰਨਾ ਵਹਾਅ ਪਾਣੀ ਦਾ ਤੇਜ਼ ਹੋ ਚੁੱਕਿਆ ਸੀਗਾ। ਇਹ ਜਿਹੜਾ ਇਸ ਤਰਫ ਆ, ਇਹ ਪਿੰਡ ਟੌੜੇ ਵੱਲ ਹੈ ਜੀ ਇਹ ਪਾੜ। ਤੇ ਇਹ ਪਾੜ ਜਿਹੜਾ ਸਾਹਮਣੇ, ਆਹਮਣੋ ਸਾਹਮਣੇ ਆ, ਇਹ ਪਿੰਡ ਚਨਾਰਥਲ ਵੱਲ ਆ। ਤੇ ਆਪਾਂ ਇੱਧਰ ਨੂੰ ਦਿਖਾਓ ਜੀ, ਆਹ ਪਿੰਡ ਸਾਹਮਣੇ ਹੈਗਾ ਜੀ, ਪਿੰਡ ਚਨਾਰਥਲ ਕਲਾਂ। ਮਾੜਾ ਜਿਹਾ ਹੋਰ ਜ਼ੂਮ ਕਰਕੇ ਦਿਖਾ ਦਿਓ ਜਿਹੜਾ ਕੀ ਲਿਖਿਆ ਵਾ ਅੱਗੇ, ਥੋੜ੍ਹਾ ਜਿਹਾ ਜ਼ੂਮ ਕਰੋ ਜੀ। ਹਾਂਜੀ ਹਾਂ, ਪਿੰਡ ਚਨਾਰਥਲ ਕਲਾਂ ਤੁਸੀਂ ਵੇਖ ਸਕਦੇ ਹੋ, ਪਿੰਡ ਚਨਾਰਥਲ ਕਲਾਂ ਜੀ ਇਹ, ਜਿਹੜਾ ਕਿ ਕਾਫੀ ਵੱਡਾ ਪਿੰਡ ਆ। ਜ਼ੂਮ ਘਟਾਓ ਥੋੜ੍ਹਾ ਜਿਹਾ ਜੀ, ਹੋਰ ਘਟਾ ਲਓ ਜ਼ੂਮ। ਨਹਿਰ ਦੇ ਕੋਲ ਲਿਆਓ ਜੀ, ਹੁਣ ਆਪਾਂ ਨਹਿਰ ਕੋਲ ਲਿਆਓ ਜੀ। ਹਾਂਜੀ ਹਾਂ, ਆਹ ਦੇਖ ਸਕਦੇ ਹੋ, ਹਟ ਜਾਓ, ਬਸ ਹਿਸਾਬ ਦਾ ਰੱਖੋ ਜ਼ੂਮ। ਤੇ ਆਹ ਦੇਖੋ ਜੀ, ਇਸ ਦਾ ਨਿਸ਼ਾਨ ਪੈ ਚੁੱਕੇ ਨੇ ਪਾਣੀ ਦੇ ਨਾਲ। ਜਿਹੜੀ ਜਦੋਂ ਛੱਲ ਵੱਜਦੀ ਆ ਪਾਣੀ ਦੀ ਇਸ ਜਗ੍ਹਾ ਤੇ ਆ ਕੇ, ਤਾਂ ਇੰਨੇ ਉੱਚੇ ਪਾਣੀ ਪਹੁੰਚਦਾ ਜੀ, ਜਿਹੜੇ ਨਿਸ਼ਾਨ ਪੈ ਚੁੱਕੇ ਨੇ ਜੀ, ਤੁਸੀਂ ਵੇਖ ਸਕਦੇ ਹੋ, ਹੈ ਨਾ ਜੀ। ਤੇ ਥੋੜ੍ਹਾ ਜਿਹਾ ਹੁਣ ਐਂ ਹੋਇਆ ਵਾ ਪਿੰਡ ਦਿਆਂ ਨੂੰ ਵੀ ਇਸ ਦਾ ਕੰਮ ਚੱਲਣੇ ਵਾਲਾ ਏ, ਪਰ ਜੇ ਦੇਖਿਆ ਜਾਵੇ ਪਾਣੀ ਦਾ ਹਲੇ ਵੀ ਤੇਜ਼, ਬਹੁਤ ਜ਼ਿਆਦਾ ਵਹਾਅ ਬਹੁਤ ਤੇਜ਼ ਆ ਜੀ। ਹਾਂਜੀ, ਇੱਧਰ ਆ ਜਾਓ, ਆਪਾਂ ਅੱਗੇ ਦਿਖਾ ਦਈਏ ਥੋੜ੍ਹਾ ਜਿਹਾ, ਉੱਧਰੋਂ ਸਾਹਮਣੇ ਤੋਂ ਦਿਖਾਉਂਦੇ ਜੀ। ਜਿਹੜੀ ਨਹਿਰ ਆ ਪਿੰਡ ਚਨਾਰਥਲ ਕਲਾਂ ਦੇ ਲਈ ਖਤਰੇ ਦੀ ਘੰਟੀ ਬਣ ਚੁੱਕੀ ਹੈ, ਕਿਉਂਕਿ ਚਨਾਰਥਲ ਕਲਾਂ ਦੇ ਕਰੀਬ ਆ ਇਹ ਪਿੰਡ। ਜਿਹੜੀ ਨਹਿਰ ਆ ਨਾ, ਪਿੰਡ ਚਨਾਰਥਲ ਕਲਾਂ ਦੇ ਕਰੀਬ ਆ, ਜਿਹੜੀ ਕਿ ਇਹ ਨਹਿਰ ਚਨਾਰਥਲ ਕਲਾਂ ਦੇ ਲਈ ਖਤਰੇ ਦੀ ਘੰਟੀ ਬਣ ਚੁੱਕੀ ਹੈ। ਤੇ ਜਿਹੜੇ ਪਿੰਡ ਦੇ ਵਸਨੀਕ ਨੇ, ਇਹਨਾਂ ਦੀ ਨੀਂਦਰਾਂ ਵੀ ਖੋ ਚੁੱਕੀਆਂ ਨੇ, ਕਿਉਂਕਿ ਖਤਰਾ ਹੀ ਇੰਨਾ ਨਹਿਰ ਦਾ। ਜੇਕਰ ਕਹਿੰਦੇ ਟੁੱਟ ਗਈ ਵੀ ਸਾਡਾ ਕੀ ਬਣੇਗਾ, ਵੀ ਸਾਡੇ ਬੱਚਿਆਂ ਦਾ ਕੀ ਬਣੇਗਾ। ਜਿਹੜਾ ਕਿ ਇਸ ਤੋਂ ਜਿਹੜਾ ਪਿੰਡ ਬਹੁਤ ਨੀਵਾਂ ਹੈ ਨਹਿਰ ਦਾ, ਜਿਹੜਾ ਨਹਿਰ ਜਿਹੜੀ ਤੁਸੀਂ ਵੇਖ ਸਕਦੇ ਹੋ ਕਾਫੀ ਉੱਚੀ ਹੈ ਪਿੰਡ ਦੇ ਉੱਪਰੋਂ। ਆਹ ਦਿਖਾਓ ਜੀ ਉੱਪਰ ਨੂੰ ਮਾੜਾ ਜਿਹਾ ਕਰਕੇ ਜੀ, ਪਿੰਡ ਕਨੀ ਨੂੰ ਘੁਮਾ ਕੇ ਮਾੜਾ ਜਿਹਾ ਕੈਮਰਾ। ਜਿਹੜਾ ਪਿੰਡ ਹੈ ਨਾ ਜੀ, ਇਹ ਇਸ ਤੋਂ ਕਾਫੀ ਨੀਵੇਂ ਆ ਨਹਿਰ ਤੋਂ। ਤੇ ਜੇਕਰ ਨਹਿਰ ਟੁੱਟ ਗਈ ਤਾਂ ਪਿੰਡ ਵਿੱਚ ਜਾ ਕੇ ਸਿੱਧਾ ਵੜੇਗਾ ਪਾਣੀ। ਤਕਰੀਬਨ ਫਿਰ ਖਤਰਾ ਹੀ ਖਤਰਾ ਜੀ ਹਰੇਕ ਨੂੰ, ਹਰੇਕ ਇਨਸਾਨ ਨੂੰ ਖਤਰਾ ਹੀ ਖਤਰਾ ਇਸ ਨਹਿਰ ਦਾ। ਹਾਂਜੀ, ਇਹ ਪਿੰਡ ਤੁਸੀਂ ਵੇਖ ਸਕਦੇ ਹੋ ਚਨਾਰਥਲ ਕਲਾਂ। ਤੇ ਸਾਹਮਣੇ ਹੈਗਾ ਦੁਸਹਿਰਾ ਗਰਾਊਂਡ, ਜਿਹੜਾ ਕਿ ਇੱਥੇ ਪਿੰਡ ਚਨਾਰਥਲ ਕਲਾਂ ਦਾ ਦੁਸਹਿਰਾ ਬਹੁਤ ਮਸ਼ਹੂਰ ਆ ਇਲਾਕੇ ਦੇ ਵਿੱਚ। ਤੇ ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਇਸ ਵੱਲ ਧਿਆਨ ਦੇਣਾ ਚਾਹੀਦਾ, ਇਸ ਨਹਿਰ ਨੂੰ ਰੋਕ ਕੇ ਇਸ ਦਾ ਕੰਮ ਕਰ ਦੇਣਾ ਚਾਹੀਦਾ ਏ। ਹਾਂਜੀ, ਹਾਂਜੀ, ਇੱਧਰ ਦੇਖ ਸਕਦੇ ਹੋ ਤੁਸੀਂ। ਹਾਂਜੀ, ਤੁਸੀਂ ਵੇਖ ਸਕਦੇ ਹੋ 4-5 ਫੁੱਟ ਜਿਹੜਾ ਪਾਣੀ ਦਾ ਵਹਾਅ ਏ ਨੀਚੇ ਹੋ ਗਿਆ ਏ। ਪਾਣੀ ਜਿਹੜਾ ਜਲ ਸਤਰ ਆ 4-5 ਫੁੱਟ ਘਟਾ ਦਿੱਤਾ ਗਿਆ ਏ। ਦੇਖੋ ਕਿੰਨਾ ਪਾਣੀ ਚੜ੍ਹ ਕੇ ਆਉਂਦਾ ਇਸ ਨਹਿਰ ਦੇ ਵਿੱਚ।
ਤੇ ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਇਸ ਤੇ ਕਾਰਵਾਈ ਕਰਨੀ ਚਾਹੀਦੀ ਆ, ਪਾਣੀ ਰੋਕ ਕੇ ਇਸ ਦਾ ਕੰਮ ਜਲਦ ਤੋਂ ਜਲਦ ਕਰ ਦੇਣਾ ਚਾਹੀਦਾ ਏ। ਆਹ ਦਿਖਾਓ ਜੀ, ਇੱਥੋਂ ਝਾਲ ਜਿਹੜੀ ਬਣਦੀ ਆ। ਆਹ ਦੇਖੋ ਜੀ, ਇਸ ਜਗ੍ਹਾ ਤੇ ਨਾ ਪਾਣੀ ਬਹੁਤ ਉੱਚਾ ਏ, ਇੱਧਰੋਂ ਆਉਂਦਾ ਜਦੋਂ। ਆਹ ਦਿਖਾਓ ਜੀ ਇੱਧਰ ਨੂੰ। ਹਾਂਜੀ ਹਾਂ, ਪਾਣੀ ਥੋੜ੍ਹਾ ਜਿਹਾ ਜ਼ੂਮ ਘਟਾ ਕੇ ਨਾ, ਆਹ ਜਿਹੜਾ ਪਾਣੀ ਆ ਰਿਹਾ ਨਾ, ਐਂ ਦੇਖੋ ਜੀ, ਇਹ ਇੱਧਰੋਂ ਜਿਹੜੇ ਖੂਹ ਜਿਹੇ ਅੱਗੇ ਨੀਵੇਂ ਆ ਜੀ ਇਸ ਜਗ੍ਹਾ ਤੇ, ਜਦੋਂ ਇੱਧਰ ਨੂੰ ਪਾਣੀ ਲੰਘਦਾ ਏ ਤਾਂ ਅੱਗੇ ਜਾ ਕੇ ਝਾਲ ਪੂਰੀ ਹੁੰਦੀ ਹੈ ਤਾਂ ਬਣਦੀ ਆ। ਜਦੋਂ ਚੜ੍ਹ ਕੇ ਆਉਂਦਾ ਪਾਣੀ ਕਾਫੀ ਚੜ੍ਹਿਆ ਵਾ ਹੁੰਦਾ ਏ। ਜਿਹੜੀ ਤੁਸੀਂ ਇਹ ਦੇਖ ਸਕਦੇ ਹੋ, ਪੁਲੀ ਵੀ ਕਾਫੀ ਪੁਰਾਣੀ ਹੋ ਚੁੱਕੀ ਹੈ। ਪੁਲੀ ਬੁਰਜੀ ਨੰਬਰ 1924 25 BML, ਇਹ ਨੰਬਰ ਹੈ ਇਸ ਦੇ ਪੁਲੀ ਦਾ ਨੰਬਰ। ਮਾੜਾ ਜ਼ੂਮ ਕਰਕੇ ਦਿਖਾ ਦਿਓ, ਦੋ ਹੱਥ ਨਾਲ ਫੜ ਕੇ ਰੱਖ ਇਹਦੇ ਵਿੱਚ ਕਰਨੀ। ਹਾਂਜੀ ਹਾਂ, ਪੁਲ ਬੁਰਜੀ 1924 25 BML ਇਸ ਦਾ ਨੰਬਰ ਆ ਬੁਰਜੀ ਦਾ। ਜਿਹੜਾ ਹੈ ਜੀ ਇਹ ਪੁਲ ਹੈ, ਯਾਨੀ ਕਿ ਕਾਫੀ ਖਸਤਾ ਹਾਲਤ ਹੋ ਚੁੱਕੀ ਹੈ ਇਸ ਦੀ ਵੀ। ਇਹ ਵੀ ਕਾਫੀ ਪੁਰਾਣਾ ਲੱਗਿਆ ਹੋਇਆ ਹੈ, ਜੋ ਕਿ ਸਿੰਗਲ ਪੁਲ ਹੈ ਇਹ, ਦੇਖ ਸਕਦੇ ਹੋ। ਇੱਕ ਤਰਫ ਤੋਂ ਗੱਡੀ ਰੋਕ ਕੇ ਲੰਘਾਉਣੀ ਪੈਂਦੀ ਹੈ, ਜੇਕਰ ਦੂਸਰੀ ਤਰਫੋਂ ਕੋਈ ਗੱਡੀ ਆ ਜਾਵੇ ਤਾਂ ਇੱਕ ਤਰਫੋਂ ਮਸ਼ੀਨਰੀ ਰੋਕਣੀ ਪੈਂਦੀ ਆ, ਤਾਂ ਦੂਸਰੀ ਮਸ਼ੀਨਰੀ ਲੰਘਦੀ ਆ। ਇਹ ਵੀ ਜਿਹੜੀ ਪੁਲੀ ਹੈ ਨਾ, ਕਾਫੀ ਵੱਡੀ ਚੌੜੀ ਹੋਣੀ ਚਾਹੀਦੀ ਆ। ਇਹ ਵੀ ਪ੍ਰਸ਼ਾਸਨ ਅੱਗੇ ਅਸੀਂ ਅਪੀਲ ਕਰਦੇ ਹਾਂ। ਇਹ ਸਾਡੀ ਇੱਕ ਰਿਕੁਐਸਟ ਆ, ਬੇਨਤੀ ਆ, ਜਿਸ ਦੇ ਨਾਲ ਪ੍ਰਸ਼ਾਸਨ ਜਲਦੀ ਦੇ ਵਿੱਚ ਕਾਰਵਾਈ ਲਿਆਵੇ ਤੇ ਕਈ ਜਾਨਾਂ ਦਾ ਬਚਾਅ ਹੋ ਸਕੇ ਤੇ ਇਸ ਦੇ ਨਾਲ ਫਸਲਾਂ ਦਾ ਵੀ ਬਚਾਅ ਹੋ ਜਾਵੇਗਾ, ਨਹੀਂ ਤਾਂ ਫਸਲਾਂ ਵੀ ਡੁੱਬ ਸਕਦੀਆਂ ਨੇ, ਨੁਕਸਾਨ ਹੋ ਸਕਦਾ ਏ ਫਸਲਾਂ ਦਾ। ਬਾਅਦ ਚੋਂ ਕਹਿੰਦੇ ਕਿਆ ਫਾਇਦਾ ਜੇ ਬਾਹਰ ਲੰਘ ਗਿਆ ਕੰਮ, ਫਿਰ ਬਾਅਦ ਚੋਂ ਫਿਰ ਕੰਮ ਖਰਾਬ ਹੋ ਜਾਂਦਾ ਏ। ਸਰਕਾਰ ਇਸ ਨੂੰ ਟਾਈਮ ਦੇ ਨਾਲ ਇਸ ਦਾ ਕੰਮ ਕਰੇ। ਤੇ ਅੱਜ ਕਾਫੀ ਪਾਣੀ ਘਟਾਇਆ ਗਿਆ ਏ। ਦੇਖਦੇ ਹਾਂ, ਕਹਿੰਦੇ ਨੇ ਕਿ ਵੀ ਇਸ ਦਾ ਕੰਮ ਹੁਣ ਪਿੰਡ ਵਾਲੇ ਤਾਂ ਇਹੀ ਆਸ ਲਾ ਰਹੇ ਨੇ ਕਿ ਵੀ ਨਹਿਰ ਦਾ ਪਾਣੀ ਜਿਹੜਾ ਘਟਾਇਆ ਗਿਆ ਏ, ਵੀ ਇਸ ਦਾ ਕੰਮ ਹੁਣ ਜਲਦੀ ਹੋਣੇ ਵਾਲਾ। ਦੇਖਦੇ ਹਾਂ ਕਿ ਪ੍ਰਸ਼ਾਸਨ ਇਸ ਉੱਪਰ ਕਿੰਨੀ ਜਲਦੀ ਕਾਰਵਾਈ ਕਰਦਾ ਏ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਪ੍ਰਸ਼ਾਸਨ ਇਸ ਤੇ ਜਲਦ ਤੋਂ ਜਲਦ ਕਾਰਵਾਈ ਕਰੇ। ਸਾਡੀ ਰਿਕੁਐਸਟ ਹੈ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਸ ਦੀ ਜਲਦ ਤੋਂ ਜਲਦ ਕਾਰਵਾਈ ਹੋਵੇ ਤੇ ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿ ਕਈ ਪਿੰਡਾਂ ਦੀਆਂ ਜਾਨਾਂ ਦਾ ਬਚਾਅ ਹੋ ਸਕੇ ਤੇ ਕਿਸਾਨ ਭਰਾਵਾਂ ਦਾ ਵੀ, ਜਿਹੜੀਆਂ ਅੱਜ ਕੱਲ੍ਹ ਫਸਲਾਂ ਹੁਣ ਪੱਕਣ ਤੇ ਆ ਰਹੀਆਂ ਨੇ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਏ, ਹੈ ਨਾ ਜੀ। ਤੇ ਬਾਅਦ ਚੋਂ ਕੋਈ ਫਾਇਦਾ ਨਹੀਂ ਹੈਗਾ, ਤੇ ਕੋਈ ਫਾਇਦਾ ਨਹੀਂ ਹੈਗਾ ਬਾਅਦ ਚੋਂ ਦਿਖਾਵੇ ਦਿਖਾਣ ਦਾ। ਇਹ ਟਾਈਮ ਦੇ ਨਾਲ ਕੰਮ ਹੋ ਜਾਵੇ, ਚੰਗੀ ਗੱਲ ਆ ਜੀ।
ਵੱਡੇ ਦਰਖਤ ਜਿਨ੍ਹਾਂ ਨੇ ਕਿ ਨਹਿਰ ਨੂੰ ਪਾੜ ਪਾਏ ਪਏ ਨੇ, ਉਹ ਕਦੇ ਵੀ ਟੁੱਟ ਸਕਦੀ ਹੈ ਨਹਿਰ ਇਹ। ਇਹਦੇ ਬਾਰੇ ਪ੍ਰਸ਼ਾਸਨ ਦਾ ਕੋਈ ਧਿਆਨ ਹੈ ਹੀ ਨਹੀਂਗਾ ਹੁਣ ਇਹ।
ਤੇ ਜਾਨ ਮਾਲ ਦਾ ਕਾਫੀ ਨੁਕਸਾਨ ਹੋ ਸਕਦਾ ਹੈ ਨਾ ਜੀ?
ਬਹੁਤ ਜ਼ਿਆਦਾ ਹੋ ਸਕਦਾ।
ਫਸਲਾਂ ਦਾ ਵੀ, ਹੁਣ ਫਸਲਾਂ ਜਿਹੜੀਆਂ ਪੱਕਣ ਦੇ ਕਿਨਾਰੇ ਨੇ ਹੁਣ ਇਹ।
ਫਸਲਾਂ ਪੱਕਣ ਦੇ ਕਿਨਾਰੇ ਨੇ ਇਹਦੇ।
ਜੇਕਰ ਇਹ ਪਾਣੀ ਟੁੱਟ ਜਾਵੇ, ਫਸਲਾਂ ਵੀ ਹੜ੍ਹ ਜਾਣ, ਕਿੱਡਾ ਬੜਾ ਨੁਕਸਾਨ ਹੋਵੇਗਾ ਜ਼ਿਮੀਂਦਾਰਾਂ ਦਾ। ਫਿਰ ਇਹ ਸਰਕਾਰ ਇਸ ਦਾ ਖਮਿਆਜਾ ਭੁਗਤੇਗੀ?
ਇੱਥੇ ਕਿਸੇ ਨੇ ਕੋਈ ਕੁਛ ਨਹੀਂ ਜੀ ਦੇਣ ਆਉਂਦਾ। ਜਿਹੜੇ ਪਹਿਲਾਂ ਪਾਣੀ ਨਾਲ ਡੁੱਬ ਗਏ, ਪਾਣੀ ਨਾਲ ਜਿਹੜੇ ਨੁਕਸਾਨ ਹੋਏ ਨੇ, ਉਹਨਾਂ ਨੂੰ ਵੀ ਕੀ ਮਿਲਿਆ? ਕਿਸੇ ਨੂੰ ਕੁਛ ਨਹੀਂ ਦਿੰਦੇ। ਇਹ ਸਿਰਫ ਐਲਾਨ ਕਰਦੇ ਨੇ, ਦਿੰਦੇ ਕੁਛ ਨਹੀਂ ਹੈਗੇ।
ਹਾਂਜੀ।
ਹਾਂਜੀ ਹਾਂ।
ਹਾਂਜੀ, ਆਪਾਂ ਇੱਥੋਂ ਗੱਲ ਖਤਮ ਕਰਦੇ ਹਾਂ ਤੇ ਕਹਿੰਦੇ ਹਾਂ ਕਿ ਇਹ ਸਰਕਾਰ ਇਸ ਵੱਲ ਧਿਆਨ ਦੇਵੇ ਜਲਦ ਤੋਂ ਜਲਦ, ਹੈ ਨਾ ਜੀ? ਜਿਹੜਾ ਇੱਥੇ ਲਿਖਿਆ ਗਿਆ ਏ ਵੀ 28/3 ਮਾਰਚ 2024, ਹੁਣ ਜਿਹੜਾ ਮਹੀਨਾ ਚੱਲ ਰਿਹਾ ਏ, ਅੱਜ ਹੋ ਗਈ 30 ਤਰੀਕ ਹੈ ਨਾ ਜੀ, 30 ਤਰੀਕ ਦੇ ਕਰੀਬ, 30, 31 ਦੇ, ਤੇ 20/4/24, ਯਾਨੀ ਕਿ ਚੌਥੇ ਦੀ 20 ਤਰੀਕ ਤੱਕ ਕਹਿੰਦੇ ਕੰਮ ਮੁਕੰਮਲ ਕਰ ਦਿੱਤਾ ਜਾਵੇਗਾ, ਹੈ ਨਾ। ਦੇਖਦੇ ਹਾਂ ਇਸ ਦੇ ਵਿੱਚ ਸਰਕਾਰ ਦੀ ਕਿੰਨੀ ਕੁ ਪ੍ਰਸ਼ਾਸਨ ਦੀ ਸੱਚਾਈ ਆ। ਤੇ ਕਰ ਦਿਓ ਜੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਾਡੇ ਚੈਨਲ ਦੇ ਲਈ ਜੁੜ ਜਾਓ ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸਾਡੇ ਵੀਡੀਓ ਤੁਹਾਡੇ ਤੱਕ ਤਾਂ ਜੋ ਕਿ ਪਹੁੰਚਦੀਆਂ ਰਹਿਣ ਤੇ ਅਗਲੀ ਵੀਡੀਓ ਤੱਕ ਸਾਡੇ ਨਾਲ ਜੁੜੇ ਰਹੋ ਜੀ।